ਇਸ ਲਈ ਦੋਸਤੋ, ਬ੍ਰਾਂਡ ਮਹਿਸੂਸ ਜਦੋਂ ਦਫ਼ਤਰ ਗਾਹਕਾਂ ਤੋਂ ਦੂਰ ਹੁੰਦਾ ਹੈ, ਬ੍ਰਾਂਡ ਦੀ ਅਸਫਲਤਾ ਦਾ ਕਾਰਨ ਹੈ। ਉਹ ਗਾਹਕ ਦੀ ਨੀਤੀ ਨਹੀਂ ਸਮ। ਜੇਕਰ ਤੁਸੀਂ ਖਬਰਾਂ ਚਾਹੁੰਦੇ ਹੋ, ਵੱਧ ਤੋਂ ਵੱਧ ਸਮਝੋ। ਤੁਹਾਨੂੰ ਗਾਹਕ ਨਾਲ ਗੱਲ ਕਰਨੀ ਹੋ, ਵੀਡੀਓ ਵਿੱਚ ਗਾਹਕ ਦੀ ਰਾਏ ਜਾਣਨੀ ਹੋਵੇਗੀ। ਅੱਜ ਅਸੀਂ ਇਹ ਚਰਚਾ ਕਰਾਂਗੇ। ਗਾਹਕ ਫੀਡਬੈਕ ਇਕੱਠਾ ਕਰਨ ਦੀ ਵਿਧੀ, ਗਾਹਕ ਦੀ ਰਾਏ ਕਿਵੇਂ ਲਵੀਂ ਲਈ ਅਤੇ ਜੇਕਰ ਇਸ ਵੀਡੀਓ ਵਿੱਚ ਬੋਲੀ ਗਈ ਗੱਲ ਹੈ ਕੰਪਿਊਟਰ ਤੇ ਲਾਗੂ ਕਰਨ ਨਾਲ ਤੁਹਾਡੀ ਕਾਰੋਬਾਰ 10 ਤੋਂ 70% ਦੇਵੇਗਾ। ਵਾਧਾ ਹੋ ਸਕਦਾ ਹੈ, ਭਾਵੇਂ ਤੁਹਾਡੀ ਇਹ ਕਾਰੋਬਾਰ ਜਾਂ ਦੁਕਾਨ ਹੋਵੇ। ਕੀ ਤੁਸੀਂ ਆਨਲਾਈਨ ਸਟਾਰਟਅਪ ਵੇਚ, ਇਹ ਗੱਲਾਂ ਹਰ ਥਾਂ ਲਾਗੂ ਹੋਣਗੀਆਂ। ਗਾਹਕ ਮਹੱਤਵਪੂਰਨ ਹੈ। ਗਾਹਕਾਂ ਦੀ ਰਾਏ ਕਿਵੇਂ ਲਵੋ? ਸਤਿ ਸ੍ਰੀ ਅਕਾਲ, ਮੈਂ ਦੀਪਕ। ਤੁਸੀਂ ਵੱਧਤਰ ਡਿਜੀਟਲ ਦੇਖੋ। ਕੰਪਨੀਆਂ ਸੋਚਦੀਆਂ ਹਨ ਕਿ ਗਾਹਕ ਦੇ ਫੀਡਬੈਕ ਮਤਲਬ ਗਾਹਕ ਦੀ ਰਾਏ। ਵਿਕਰੀ ਤੋਂ ਬਾਅਦ ਮਹੱਤਵਪੂਰਨ। ਇਹ ਵੱਡੀ ਗਲਤੀ ਹੈ ਕਿਉਂਕਿ ਵੱਡੇ ਬ੍ਰਾਂਡ, ਕੀ ਉਹ ਗਾਹਕ ਨਾਲ ਗੱਲ ਕਰ ਰਿਹਾ ਹੈ? ਉਹ ਫਿਰ ਗਾਹਕ ਵਰਤਦੇ ਹਨ। ਗਾਹਕ ਸੋਸ਼ਲ ਮੀਡੀਆ ਤੇ, ਇਹ ਗਾਹਕ ਦੀ ਵੈਬਸਾਈਟ ਤੋਂ ਆਇਆ ਹੋਵੇ। ਕੀ ਤੁਸੀਂ ਕਾਲ ਕਰ ਰਹੇ ਹੋ? ਤੁਸੀਂ ਗਾਹਕ ਨੂੰ ਮਿਲ ਰਹੇ ਹੋ? ਉਹ ਗਾਹਕ ਤੋਂ ਨਿਰਾਸ਼ ਫੀਡਬੈਕ ਲੈਂਦੇ। ਜੇ ਤੁਸੀਂ ਉਸ ਵਿਚਾਰ ਸਟਾਕ ਨੂੰ ਸਮਝਦੇ ਹੋ ਤਾਂ ਹੁਣੇ ਆਓ। ਆਓ ਇਸ ਨੂੰ ਸਮਝਾਏ। ਦੋਸਤੋ, ਕੀ ਉਹ ਕੰਪਨੀਆਂ ਬ੍ਰਾਂਡ ਹਨ? ਇਹ ਗਾਹਕ ਲਈ ਲੋੜੀਂਦਾ ਨਹੀਂ। ਉਹਨਾਂ ਦੀ ਰਾਏ ਲੈਂਦਾ ਹੈ। ਕੀ ਅਸੀਂ ਪਹਿਲਾਂ ਗੱਲ ਕਰਦੇ ਹਾਂ? ਤੁਸੀਂ ਵਿਗਿਆਪਨ ਚਲਾਇਆ ਅਤੇ ਗਾਹਕ ਮਿਲ। ਜੇਕਰ ਸੋਸ਼ਲ ਮੀਡੀਆ ਵਧੇਗੀ, ਕੰਪਨੀਆਂ ਸੋਸ਼ਲ ਮੀਡੀਆ ਤੇ ਹਨ। ਗਾਹਕ ਦੀ ਰਾਏ ਸਮਝਣਾ। ਅਤੇ ਜੇ ਦੂਜੇ ਪੜਾਅ ਵਿੱਚ ਗਾਹਕ ਦਿਲਚਸਪ ਹੈ ਅਤੇ ਵੈਬਸਾਈਟ ਤੇ ਉਹਨਾਂ ਦੀ ਰਾਏ ਸਮਝਣ ਦੀ ਕੋਸ਼ਿਸ਼ ਹੈ। ਚਲੋ ਮਹੱਤਵਪੂਰਨ ਕਰੀਏ। ਤੁਸੀਂ ਗਾਹਕ ਫੀਡਬੈਕ ਅਤੇ ਫੀਲਡ ਵਰਕਰ ਇਕੱਠੇ। ਇਸ ਦਾ ਅਰਥ ਹੈ ਕਿ ਗਾਹਕ ਉਹ ਕੀ ਚਾਹੁੰਦਾ ਹੈ। ਜ਼ਖਮ ਦੀ ਫੀਸ ਜਾਂ ਨਹੀਂ ਸਮਝਣ ਤੋਂ ਬਾਅਦ ਗਾਹਕ ਅਨੁਸਾਰ ਬਦਲੋ। ਬੋਲਣਾ ਅਤੇ ਗਾਹਕ ਨਹੀਂ। ਜੇ ਤੁਸੀਂ ਉਹ ਚੀਜ਼ਾਂ ਹਰ ਗਾਹਕ ਦੀ ਸਮੀਖਿਆ ਵਿੱਚ, ਜੇ ਹਾਂ, ਅਮਲ ਕਰੋ। ਬਦਲਾਅ ਕਰਨ ਤੇ ਗਾਹਕ ਮਾਲਕ ਹੈ। ਤੁਹਾਡੀਆਂ ਗੱਲਾਂ ਸਾਂਝੀਆਂ ਕਰਦਾ ਹੈ। ਉਹ ਆਪਣੇ ਦੋਸਤਾਂ ਨੂੰ ਇਹ ਦੱਸਦਾ ਹੈ, ਉਤਪਾਦ ਵਧੀਆ ਹੈ, ਅਸੀਂ ਖੁਸ਼ ਹਾਂ। ਅਸੀਂ ਡੇਟਾ ਤੇ ਗੱਲ ਕਰਾਂਗੇ। ਇਸ ਬਾਰੇ ਗੱਲ ਕਰਾਂਗੇ। ਗਾਹਕ ਫੀਡਬੈਕ ਦੀ ਮਹੱਤਤਾ। ਗਾਹਕ ਫੀਡਬੈਕ ਵਪਾਰ ਲਈ ਜ਼ਰੂਰੀ ਹੈ। ਮਹੱਤਵਪੂਰਨ ਇਹ ਕਿ ਜੇ ਗਾਹਕਾਂ ਤੋਂ ਫੀਡਬੈਕ ਲਿਆ ਜਾਵੇ, ਆਪਣੇ ਕਾਰੋਬਾਰ ਦੇ ਗਾਹਕ ਬਣੋ। ਜੁੜਿਆ ਮਹਿਸੂਸ ਹੁੰਦਾ ਹੈ ਕਿ ਮੈਂ ਇਸ ਕਾਰੋਬਾਰ ਵਿੱਚ ਹਾਂ ਕਿਉਂ ਪਾਰਟੀ। ਜੇ ਤੁਸੀਂ ਉਸ ਨੂੰ ਸੁਧਾਰਦੇ ਹੋ, ਗਾਹਕ ਧਿਆਨ ਦੇਵੇਗਾ। ਜੇ ਤੁਸੀਂ ਲੋੜੀਂਦੇ ਸਰਵੇਖਣ ਦੀ ਗੱਲ ਕਰਦੇ ਹੋ, 70 ਤੇ ਗਾਹਕ ਉਹ ਵਾਪਰਦੇ ਹਨ ਜੇ ਅਨੁਭਵ ਚੰਗਾ ਹੋਵੇ। ਜੇਕਰ ਅਜਿਹਾ ਹੈ ਤਾਂ ਉਹ ਫਿਰ ਖਰੀਦਣਗੇ। ਉਸ ਉਤਪਾਦ ਨੂੰ ਖਰੀਦਣ ਲਈ ਨੇੜੇ ਆਓ। ਜੇ ਅਸੀਂ ਹੋਰ ਕੁਆਂਟਮ ਡੇਟਾ ਬਾਰੇ ਗੱਲ, 9% ਗਾਹਕ।
ਉਤਪਾਦ ਵਿੱਚ ਅਸੁਵਿਧਾ। ਉਹ ਹਫ਼ਤੇ ਦੀ ਖਰੀਦ। ਉਹ ਮਰੇ ਹੋਏ ਨੇ ਬਹੁਤ ਹੱਲ ਕੀਤਾ। ਜੇ ਨਹੀਂ ਹੋ ਰਿਹਾ ਤਾਂ ਡਾਕਟਰ ਨੂੰ ਮਿਲੋ, ਉਹ 95% ਹਨ। ਕੁਝ ਗਾਹਕ ਜਾਇਜ਼ ਚਾਹੁੰਦੇ ਹਨ। ਤਜਰਬਾ ਪਤਾ ਲੱਗਦਾ ਹੈ ਜੇ ਟੀਮ, ਜੇ ਤੁਸੀਂ ਉਸ ਨਾਲ ਚੰਗਾ ਨਹੀਂ ਬੋਲਦੇ, ਜੇ ਤੁਸੀਂ ਦੋਸਤਾਂ ਨੂੰ ਦੱਸੋ। ਸੋਚੋ ਤੁਸੀਂ ਇੱਕ ਉਤਪਾਦ ਹੋ ਅਤੇ ਤੁਸੀਂ ਨਹੀਂ ਪਸੰਦ ਤਾਂ ਚਾਰ ਮਿੱਤਰਾਂ ਨੂੰ ਫਿਰ ਦੱਸਾਂਗੇ। ਨਕਾਰਾਤਮਕ ਦਰਸ਼ਕ ਬਣਨਗੇ। ਗਾਹਕ ਸਭ ਤੋਂ ਮਹੱਤਵਪੂਰਨ ਹਨ। ਖੁਦ ਦਾ ਕਾਰੋਬਾਰ ਸਬਕ ਬਣਾਓ। ਤੁਸੀਂ ਇਹ ਤਸਵੀਰ ਮਹਿਸੂਸ ਕੀਤੀ। ਇਹ ਉਹਨਾਂ ਦਾ ਵੀ ਕਾਰੋਬਾਰ ਹੈ। ਉਹ ਕਦੇ ਵੀ ਨਕਾਰਾਤਮਕ ਨਹੀਂ ਹੋ। ਕੀ ਤੁਸੀਂ ਕਿਸੇ ਵਿਅਕਤੀ ਨੂੰ ਅਪਡੇਟ ਕਰਨਾ ਹੈ? ਕੀ ਤੁਸੀਂ ਇਸ ਲਈ ਮੇਰੇ ਨਾਲ ਜੁੜੋਗੇ? ਜੇ ਤੁਸੀਂ ਨਕਾਰਾਤਮਕ ਬੋਲ ਸਕਦੇ ਹੋ। ਮੌਤ ਨਕਾਰਾਤਮਕ ਹੈ। ਜੇ ਕਰ ਸਕਦੇ ਹੋ, ਤਾਂ ਗਾਹਕ ਦੇ ਜਾਣਾ ਹੈ। ਇਸ ਦਾ ਮਤਲਬ ਹੈ ਗਾਹਕ ਵਾਪਸ ਆਵੇ। ਨਹੀਂ, ਇਹ ਸਾਡੀ ਕੰਪਨੀ ਹੈ। ਉਹ ਨਕਾਰਾਤਮਕ ਨਹੀਂ ਬੋਲੇਗਾ। ਜੇਕਰ ਉਸ ਨੂੰ ਸਮੱਸਿਆ ਹੋਵੇਗੀ ਤਾਂ ਉਹ ਸਬੂਤ ਦਿਓ ਜੇ ਸੁਝਾਅ ਦੇਖਿਆ। ਵੱਧ ਸੰਚਾਰ ਦਾ ਮਤਲਬ ਘੱਟ ਪਾੜਾ ਹੈ। ਇਹ ਗਾਹਕ ਨਾਲ ਹੋਣਾ ਚਾਹੀਦਾ ਹੈ। ਸਟਾਰਟਅਪਸ ਦੀ ਮੁੱਖ ਸਮੱਸਿਆ। ਕੀ ਇਹ ਇੱਕ ਪੂਰਾ ਗਾਹਕ ਫੀਡਬੈਕ ਹੈ? ਸਿਸਟਮ ਉਦੋਂ ਹੁੰਦਾ ਹੈ ਜਦ ਇਹ ਦੱਸੇਗਾ ਕਿ ਉਤਪਾਦ ਸਮਾਂ ਚੰਗਾ ਜਾਂ ਮਾੜਾ ਤੁਹਾਡੇ। ਮੈਂ ਦੱਸ ਰਿਹਾ ਹਾਂ। ਫੀਡਬੈਕ ਕਿੱਥੇ ਲੈਣਾ? ਸਭ ਤੋਂ ਪਹਿਲਾਂ ਗਾਹਕ। ਪਹਿਲਾਂ ਸੋਸ਼ਲ ਮੀਡੀਆ। ਆਓ ਵੇਖੀਏ, ਦੱਸੋ। ਉਹ ਤੁਹਾਡੇ ਉਤਪਾਦ, ਉਹ ਜਾਣਦਾ ਹੈ ਅਤੇ ਜਾਂਚ ਤੁਸੀਂ ਇਹ ਕੀਤਾ ਜਾਂ ਵਿਗਿਆਪਨ ਚਲਾਇਆ ਅਤੇ ਇਹ ਆ ਗਿਆ। ਪਹਿਲੀ ਜਾਂਚ ਸਮਾਜਿਕ ਹੈ। ਕੰਮ ਇੰਟਰੈਕਟਿਵ ਮੀਡੀਆ, ਤੁਸੀਂ ਹਮੇਸ਼ਾ ਗਾਹਕਾਂ ਨਾਲ ਸੰਚਾਰ ਕਰ ਸਕਦੇ ਹੋ। ਸੋਸ਼ਲ ਮੀਡੀਆ ਤੇ ਜਾਓ, ਟਿੱਪਣੀ ਦਾ ਵਿਕਲਪ ਹਮੇਸ਼ਾ ਹੁੰਦਾ ਹੈ। ਗਾਹਕ ਲਈ ਹੈ। ਇਹ ਲੋਕ ਨਹੀਂ ਸਮਝਦੇ। ਫੇਸਬੁੱਕ ਵਰਤੋਂ। ਟਿੱਪਣੀ ਵਿਕਲਪ ਇੰਸਟਾਗ੍ਰਾਮ, YouTube ਤੇ ਟਿੱਪਣੀ ਸੀ। ਵਿਕਲਪ ਅਤੇ ਲਿੰਕ ਦਿੱਤੇ ਗਏ। ਗਾਹਕਾਂ ਨੂੰ ਜੋੜਨ ਵਾਲਾ ਸੋਸ਼ਲ ਮੀਡੀਆ। ਲੋਕ ਟਿੱਪਣੀ ਨੂੰ ਪਸੰਦ ਨਹੀਂ ਕਰਦੇ। ਵਿਕਲਪ ਦੀ ਵਰਤੋਂ ਜਾਣੋ। ਜੇ ਗਾਹਕ ਪਹਿਲੀ ਵਾਰ ਆਉਂਦਾ ਹੈ, ਸੋਸ਼ਲ ਮੀਡੀਆ ਤੇ ਪਹਿਲਾਂ ਆਉਣਾ। ਉੱਥੇ ਫੈਸਲਾ ਹੋਵੇਗਾ ਕਿ ਕੀ ਤੁਹਾਡਾ ਵੈਬਸਾਈਟ ਤੇ ਸੰਪਰਕ। ਜੇਕਰ ਤੁਸੀਂ ਇਹ ਨਹੀਂ ਕਰਦੇ, ਤਾਂ ਇਹ ਵਿਆਪਕ। ਤੁਸੀਂ ਇੱਥੇ ਗਾਹਕ ਨਾਲ ਸੰਪਰਕ ਕਰੋ। ਤੁਸੀਂ ਸਵਾਲ ਪੁੱਛ ਸਕਦੇ ਹੋ। ਤੁਸੀਂ ਗਾਹਕ ਨਾਲ ਗੱਲ ਕਰ ਸਕਦੇ ਹੋ। ਗਾਹਕ ਰਾਏ ਲੈ ਸਕਦੇ ਹਨ। ਅੱਗੇ ਤੋਂ ਬਾਅਦ ਇਹ ਜਾਂ ਉਹ ਇੱਥੇ ਚਾਹੁੰਦੇ ਹੋ। ਇਹ ਕਿਵੇਂ ਕਰੀਏ? ਬੇਸਿਕ ਇੱਕ ਗਾਹਕ ਨਾਲ ਗੱਲਬਾਤ ਕਰ। ਇਸ ਸਿਸਟਮ ਵਿੱਚ ਮੈਂ ਸਿਫਾਰਸ਼ ਕਰਾਂਗਾ। ਤੁਸੀਂ ਚੈਟ ਤੇ ਪਾ ਸਕਦੇ ਹੋ ਕਿ ਉਹ ਤੁਹਾਡਾ ਰੋਬੋਟ ਗਾਹਕ ਹੈ। ਦੱਸੋ ਤੁਸੀਂ ਬੇਸਿਕ ਗਾਹਕ ਸੀ। ਕਸਟਮ ਸਵਾਲ ਪੁੱਛ ਸਕਦਾ ਹੈ। ਹੁਣ ਤੁਸੀਂ ਆਪਣੀ ਜਾਣਕਾਰੀ ਲੈ ਸਕਦੇ। ਗਾਹਕ ਦੀ ਰਾਏ ਲਵੋ।
ਇਹ ਤੁਹਾਡੇ ਲਈ ਫੀਡਬੈਕ ਹੈ। ਤੁਹਾਡਾ ਸੋਸ਼ਲ ਮੀਡੀਆ ਇਸ ਤਰ੍ਹਾਂ ਹੈ। ਪੱਪੂ, ਸੋਸ਼ਲ ਮੀਡੀਆ ਵਰਤ। ਤੁਸੀਂ ਜਾਂ ਗਾਹਕ। ਸੋਸ਼ਲ ਮੀਡੀਆ ਤੇ ਪਾਓ। ਗਾਹਕ ਆਉਣ ਤੇ ਅੰਗਰੇਜ਼ੀ ਬੋਲਣੀ। ਪ੍ਰਕਿਰਿਆ ਪੂਰੀ ਕਰੋ। ਤੁਸੀਂ ਕੁਝ ਸਰਵੇਖਣ ਸਵਾਲ ਪੁੱਛ ਸਕਦੇ ਹੋ। ਉਸ ਮੁੱਕੇਬਾਜ਼ ਨੂੰ YouTube, ਜੇ ਸਵਾਲ ਆਉਂਦੇ ਹਨ, ਤਾਂ ਤੁਸੀਂ ਜਵਾਬ ਦਿੰਦੇ ਹੋ। ਜੇ ਤੁਸੀਂ ਉਹਨਾਂ ਨੂੰ ਸਰਵੇਖਣ ਪੁੱਛ ਸਕਦੇ ਹੋ ਤਾਂ ਗਾਹਕ ਵਧਾਉਣ ਦੇ ਤਰੀਕੇ। ਕੀ ਤੁਸੀਂ ਇਸ ਸਮੇਂ ਆਪਣੇ ਬ੍ਰਾਂਡ ਦੇ ਨਾਲ ਹੋ? ਸੈਕੰਡਰੀ ਪੱਧਰ ਤੇ ਕਸਟਮ ਸਮਾਜ ਮੀਡੀਆ ਦਿਲਚਸਪੀ ਲਈ ਸਰਕਲ ਲੀਡ। ਇਸ ਦਾ ਮਤਲਬ ਹੈ ਤੁਸੀਂ ਗਾਹਕ ਹੋ। ਤੁਹਾਡੀ ਵੈਬਸਾਈਟ ਜਾਂ ਉਤਪਾਦ। ਕੀ ਉਹ ਤੁਹਾਨੂੰ ਕਾਲ ਕਰੇਗਾ? ਟੈਲੀਕਾਲ ਤੋਂ ਬਾਅਦ ਗੱਲ ਕਰਾਂਗਾ। ਚੈਟ ਜਾਂ ਫੇਸ ਰਾਹੀਂ ਗੱਲ ਕਰਨਗੇ। ਇਹ ਸਭ ਕੁਝ ਕਰਾਂਗੇ। ਇਹ ਵੀ ਉਹਨਾਂ ਵਿੱਚੋਂ ਮੱਧਮ ਹੈ। ਗਾਹਕ ਤੁਹਾਡੇ ਨਾਲ ਗੱਲ ਕਰੇਗਾ। ਤੁਹਾਡਾ ਵਿਸ਼ਾ ਉਤਪਾਦ ਸੰਗ੍ਰਹਿ ਹੈ। ਤੇਜ਼ ਅਤੇ ਆਸਾਨੀ ਨਾਲ ਸਮਝੋ। ਮੈਨੂੰ ਦੱਸੋ ਜੇ ਕੋਈ ਗਾਹਕ ਹੈ। ਟੈਲੀਕਾਲਰ ਨਾਲ ਗੱਲ ਕੀਤੀ, ਹੁਣ ਤੁਹਾਡਾ ਉਹ ਗਾਹਕ ਨੂੰ ਸਮਝਾ ਨਹੀਂ ਉਹ ਉਤਪਾਦ ਜਾਂ ਗਾਹਕ ਲਈ ਕਾਫੀ ਹੈ। ਜੇ ਮਹਿੰਗਾ ਹੈ, ਤਾਂ ਤੁਸੀਂ ਪੌਲੁਸ ਤੋਂ ਬਾਅਦ। ਪੰਜ ਤਾਰਾ ਮਾਹੌਲ। ਗਾਹਕ ਨੂੰ ਸੁਨੇਹਾ ਭੇਜੋ। ਮੈਨੂੰ ਇਹ ਉਤਪਾਦ ਪਸੰਦ, ਜੇ ਆਇਆ ਤਾਂ ਗਾਹਕ ਸ਼ੁਰੂ ਕਰੇਗਾ। ਇਸ ਵੰਸ਼ ਵਿਸਤਾਰ ਦਾ ਤੁਹਾਨੂੰ ਸਿੱਧਾ ਮਤਲਬ ਹੈ। ਤੁਸੀਂ ਦਫ਼ਤਰ ਵਿੱਚ ਸਮਝ ਸਕਦੇ ਹੋ। ਗਾਹਕ ਮੇਰੇ ਨਾਲ ਹੈ, ਇਸ ਲਈ ਤੁਸੀਂ ਸਕਿੰਟਾਂ ਵਿੱਚ ਸੰਪਰਕ ਕਰ ਸਕਦੇ ਹੋ। ਟੀਮ ਦੇ ਹੋਰ ਮੈਂਬਰ। ਗਾਹਕ ਜਾਇਦਾਦ ਟਰੈਕ ਕਰ ਸਕਦਾ ਹੈ। ਇਹ ਗਾਹਕ ਨਾਲ ਸੰਚਾਰ ਹੈ। ਪਿਛਲੇ ਸੰਚਾਰ ਦੇ ਅਨੁਸਾਰ ਅਤੇ ਗਾਹਕ ਨੂੰ ਸਮਝੋ। ਗਾਹਕ ਤੁਹਾਡੇ ਤੋਂ ਕੀ ਚਾਹੁੰਦਾ ਹੈ? ਫੀਡਬੈਕ ਮਹੱਤਵਪੂਰਨ ਹੈ। ਕਿਹੜੀਆਂ ਕੰਪਨੀਆਂ ਹੁਣ ਕਰਨ ਦੀ ਕਾਹਲੀ? ਭਾਰਤ ਦੀਆਂ ਛੋਟੀਆਂ ਕੰਪਨੀਆਂ। ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਬਾਹਰ। ਮੈਂ ਸਹੁੰ ਖਾ ਕੇ ਕਹਿ ਮੀਡੀਆ ਤੇ ਗਾਹਕਾਂ ਨਾਲ ਕਿਵੇਂ ਗਾਹਕ ਟਰੈਕ ਕਰ ਸਕਦਾ ਹੈ। ਟੈਲੀਕਾਲਰ ਨਾਲ ਸੰਪਰਕ ਕਰੋ। ਗਾਹਕ ਦੀ ਵਿਚਾਰ ਪ੍ਰਕਿਰਿਆ। ਉਹ ਦੋਵੇਂ ਪ੍ਰਕਿਰਿਆਵਾਂ ਪਾਸ ਕਰ ਗਾਹਕ ਬਣੋ, ਸੇਵਾ ਲਵੋ। ਇੱਥੇ ਗਾਹਕ ਦਾ ਵੇਰਵਾ ਹੈ। ਫੀਡਬੈਕ ਦਾ ਸਮਾਂ ਆ ਗਿਆ ਹੈ। ਤੁਹਾਨੂੰ ਗਾਹਕ ਦੇ ਜਵਾਬ ਮਿਲਦੇ ਹਨ। ਲੰਬੇ ਫਾਰਮ ਬੰਦ ਨਾ ਕਰੋ। ਤੁਸੀਂ ਇਸ ਨੂੰ ਕ੍ਰਿਸਪੀ ਬਣਾਉਂਦੇ ਹੋ ਗਾਹਕਾਂ ਲਈ। ਬਾਕਸ ਤੇ ਕਲਿੱਕ ਕਰੋ, ਕੁਝ ਪਾਓ। ਗਾਹਕ ਸਲਾਹ ਲੈ ਸਕਦਾ ਹੈ। ਕਿਉਂਕਿ ਵੱਡਾ ਹੈ ਅਤੇ ਕਸ਼ਮੀਰ ਤੋਂ ਫੀਡਬੈਕ ਫਾਰਮ ਭਰਨ ਨਾਲ ਗਾਹਕ ਉਕਤ ਇੱਥੇ ਭਰਨ ਤੇ ਤੁਹਾਨੂੰ ਵਧੀਆ ਪੈਸੇ। ਆਸਾਨ ਲਾਭ ਅਤੇ ਮਹੱਤਵਪੂਰਨ। ਕੀ ਤੁਸੀਂ ਸਾਰੀਆਂ ਪ੍ਰਕਿਰਿਆਵਾਂ ਪੂਰੀਆਂ ਕੀਤੀਆਂ ਹਨ? ਮੈਂ ਕਿਹਾ ਸੀ ਤੁਸੀਂ ਹਰ ਪ੍ਰਕਿਰਿਆ ਤੋਂ ਸਿੱਖ ਸਕਦੇ ਹੋ। ਤੁਰੰਤ ਸਿੱਖੋ ਅਤੇ ਲਾਗੂ ਕਰੋ। ਕਰੀਅਰ ਵਿੱਚ ਤੁਸੀਂ ਪ੍ਰਕਿਰਿਆ ਸਾਂਝੀ ਕਰ ਸਕਦੇ। ਸੁਧਾਰ ਕਰਦੇ ਰਹੋ। ਗਾਹਕ ਆ ਡਿਜੀਟਲ ਮੇਲ ਰਾਹੀਂ ਜਾਂ ਗੂਗਲ ਫਾਰਮ ਨਾਲ ਸੰਪਰਕ। ਸੰਦੇਸ਼ਾਂ ਰਾਹੀਂ ਜਾਂ ਰਾਹੀਂ। ਆਪਣੀ ਉਮਰ ਬਾਰੇ ਰਾਏ ਦੇ ਸਕਦਾ ਹੈ। ਉਤਪਾਦ ਬਾਰੇ ਹੁਣ ਕੀ ਖੁੱਲ੍ਹਾ ਹੈ? ਅਗਲਾ ਹਿੱਸਾ ਮਤਲਬ ਜੇ ਗਾਹਕ ਇੱਥੇ ਹੈ। ਤੁਸੀਂ ਦੋਵੇਂ ਸੋਸ਼ਲ ਮੀਡੀਆ ਤੇ ਹੋ। ਤੁਹਾਡੀ ਚੋਣ ਤੋਂ ਬਾਅਦ ਗਾਹਕ।
ਕੀ ਤੁਸੀਂ ਉਤਪਾਦ ਖਰੀਦਿਆ ਹੈ? ਜੇ ਗਾਹਕ ਛੱਡ ਗਿਆ ਹੈ ਤਾਂ ਹੁਣ ਅਸੀਂ ਤੁਹਾਡਾ ਫੀਡਬੈਕ ਲੈਂਦੇ ਹਾਂ। ਇਹ ਮਹੱਤਵਪੂਰਨ ਹੈ ਜੇ ਗਾਹਕ ਕੋਲ ਹੈ। ਵਿਅਕਤੀ ਪ੍ਰਤੀ ਦਿਨ ਅਤੇ ਦੂਜੀ ਵਾਰ। ਜੇ ਇਹ ਨਹੀਂ ਹੈ ਤਾਂ ਤੁਹਾਨੂੰ ਪਤਾ ਹੋ, ਗਾਹਕ ਮੈਨੂੰ ਛੱਡ ਗਿਆ ਹੋਵੇਗਾ। ਇਸ ਕਰਕੇ ਗਾਹਕ ਗਿਆ ਹੈ। ਤੁਹਾਨੂੰ ਗਾਹਕ ਵਾਪਸ ਭੇਜਣਾ ਪਵੇਗਾ। ਜੇ ਜਾਣਾ ਜ਼ਰੂਰੀ ਹੈ ਤਾਂ ਇਹ ਸਧਾਰਨ। ਤੁਸੀਂ ਸੁਨੇਹਾ ਭੇਜ ਕੇ ਗਾਹਕ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਨਾਲ ਰਾਏ ਲੈ ਸਕਦੇ ਹਨ। ਤੁਹਾਡਾ ਅਨੁਭਵ ਕਿਵੇਂ ਰਿਹਾ? ਅਸੀਂ ਕੰਪਨੀ ਵਿੱਚ ਬਦਲਾਅ ਚਾਹੁੰਦੇ ਹਾਂ। ਜੇ ਤੁਸੀਂ ਉਹ ਕਰਦੇ ਹੋ ਤਾਂ ਤੁਸੀਂ ਗਾਹਕ ਦੇ ਹੋ। ਸਲਾਹ ਨਾਲ ਸੁਧਾਰ ਹੋਵੇਗਾ। ਇਹ ਕਰੋ ਅਤੇ ਗਾਹਕ ਨਾਲ ਜੁੜੋ। ਅਸੀਂ ਤੁਹਾਡੇ ਮੁਤਾਬਕ ਬਦਲਾਅ ਕੀਤੇ ਹਨ। ਚੀਨ ਦਾ 60% ਚੰਦਰਮਾ ਗਾਹਕ ਮੋਂਟੇਗ ਤੁਹਾਡੇ ਕੋਲ ਆਵੇਗਾ। ਅਸੀਂ ਸਮਝਦੇ ਹਾਂ ਕਿ ਤੁਸੀਂ ਉਸਨੇ ਉਤਪਾਦ ਖਰੀਦਿਆ ਹੈ। ਤੁਹਾਨੂੰ ਛੱਡ ਕੇ ਕਿਉਂ ਜਾਣਾ? ਇਸ ਲਈ ਇਹ ਕਿਤੇ ਹੋਰ ਕਿਉਂ ਜਾਂਦਾ ਹੈ? 9% ਦੀ ਸੰਭਾਵਨਾ। ਤੁਹਾਡੇ ਨਾਲੋਂ ਕੰਪਿਊਟਰ ਵਧੀਆ ਹੈ। ਮਾਰਕੀਟਿੰਗ ਨਾਲ ਗਾਹਕ ਬਣਨਗੇ। 1% ਚਾਰਜ ਲਾਗੂ ਹੋਵੇਗਾ। ਜੇ ਮੰਤਰੀ 14 ਸੈਂਟ ਤੇ ਹੈ ਤਾਂ ਮੌਕਾ ਹੈ ਕਿ ਇਹ ਤੁਹਾਡੇ ਉਤਪਾਦ ਨਾਲੋਂ ਬਿਹਤਰ ਹੈ। ਅਸੰਤੁਸ਼ਟ, ਉਹ ਤੁਹਾਡੀ ਸਮੱਸਿਆ ਨੂੰ ਇਹ 14% ਅਤੇ 6% ਦੇ ਮੌਕੇ ਹਨ। ਚਾਰਜ ਗਾਹਕ ਨੂੰ ਪਸੰਦ ਹੈ। ਤੁਸੀਂ ਗਾਹਕ ਦੀ ਪਰਵਾਹ ਨਹੀਂ ਕਰਦੇ। ਤੁਸੀਂ ਗਾਹਕ ਨੂੰ ਅਣਡਿੱਠਾ ਕਰਦੇ ਹੋ। ਤੁਸੀਂ ਸਿਰਫ ਉਤਪਾਦ ਵੇਚਣਾ ਚਾਹੁੰਦੇ ਸੀ। ਗਾਹਕ ਛੱਡਦਾ ਹੈ। ਇਹ ਸਹੀ ਸਮੇਂ ਤੇ ਹੋਵੇਗਾ। ਇਹ ਖੱਬੀ ਲੱਤ ਜੋ ਨਹੀਂ ਕਰੇਗੀ। ਕਾਰੋਬਾਰ ਵਧਾਉਣ ਦਾ ਤਰੀਕਾ। ਮਹੱਤਵਪੂਰਨ ਕੱਕਾ। ਤੁਸੀਂ ਇਹ ਗਾਹਕਾਂ ਦੇ ਫੀਡਬੈਕ ਨਾਲ ਸਮਝੋਗੇ। ਇਹ ਤੁਹਾਡੇ ਗਾਹਕ ਕਿਸ ਗੱਲ ਦੀ ਪਰਵਾਹ ਕਰਦਾ ਹੈ? ਉਤਪਾਦ ਵਿੱਚ ਹੋਰ ਕੀ ਤਬਦੀਲੀਆਂ? ਜੇ ਤੁਸੀਂ ਸੌਂਦੇ ਸਮੇਂ ਨਿੰਬੂ ਖਾਓ। ਤੁਹਾਡੇ ਅਨੁਸਾਰ, ਆਪਣੇ ਆਪ, ਵੱਡੀਆਂ ਕੰਪਨੀਆਂ ਜਿਵੇਂ ਤੁਸੀਂ ਐਪਲ ਜਾਂ ਜੋ ਵੀ ਹੈ ਬਾਰੇ ਗੱਲ ਕਰੋ। ਵੱਡੀਆਂ ਕੰਪਨੀਆਂ ਗਾਹਕਾਂ ਦੀ ਸੰਭਾਲ, ਉਹ ਟਾਰਚ ਜਗਾ ਕੇ ਗਾਹਕ ਨੂੰ ਗਾਹਕ ਦੀ ਚਾਹਤ ਬਣੇ ਰਹੋ। ਗਾਹਕ ਦੀ ਨੀਂਦ ਬਦਲ ਰਹੀ ਹੈ, ਤਬਦੀਲੀ ਦੇ ਅਨੁਸਾਰ ਬਦਲ ਕੇ ਮਸ਼ਹੂਰ ਹੋ ਜਾਵਾਂਗੇ। ਗਾਹਕ ਲਈ ਕੀ ਕਰੀਏ? ਟਾਂਕੇ ਵਧੀਆ ਬਣਾਉਣੇ ਚਾਹੀਦੇ ਹਨ। ਮੈਂ ਗਾਹਕ ਨੂੰ ਦੱਸਦਾ ਹਾਂ, ਇਸ ਲਈ ਮੇਰੇ ਕੋਲ ਹੈ। ਮੈਂ ਦਿਨ ਦੌਰਾਨ ਖੋਜ ਕੀਤੀ। ਭਾਰਤ ਦੇ 10 ਚੋਟੀ ਦੇ MS ਕੋਲ ਇਸ ਸਮੇਂ ਇਹ ਚੀਜ਼ ਹੈ। ਉਹ ਉਤਪਾਦ ਰੋਕ ਨਹੀਂ ਰਿਹਾ। ਉਹ ਚੰਗਾ ਕਰ ਰਹੇ ਹਨ ਪਰ ਜੋ ਤੁਹਾਡੇ ਵੱਲ ਧਿਆਨ ਨਹੀਂ, ਮੁੱਖ ਧਿਆਨ ਹਰ ਕਦਮ ਤੇ ਹੋਵੇ। ਗਾਹਕਾਂ ਨਾਲ ਸਾਰਥਕ ਗੱਲਬਾਤ। ਜੇ ਅਜਿਹਾ ਹੋਵੇ ਤਾਂ ਮੈਂ ਇਸ ਵੀਡੀਓ ਵਿੱਚ ਚਾਹੁੰਦਾ। ਜੇਕਰ ਤੁਹਾਨੂੰ ਇਹ ਪਸੰਦ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸਬਸਕ੍ਰਾਈਬ ਕਰੋ। ਜੇ ਤੁਸੀਂ ਸਿਰਫ ਵੀਡੀਓ ਲੈਂਦੇ ਹੋ, ਉਹ ਘੰਟੀ ਦਾ ਚਿੰਨ੍ਹ ਦਬਾ ਸਕਦੇ ਹਨ।